ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓ ਗੈਸ ਉਹਨੀਆਂ ਦੁਰਵਤੋਂ ਹੋ ਰਹੀ ਆ ਨੁਕਸਾਨ ਹੋ ਰਿਹਾ ਹੈ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਅਖਾਲੇ ਪਿੰਡ ਦੇ ਵਿੱਚ ਲੱਗੀ ਹੈ ਲੁਧਿਆਣੇ ਦੇ ਪਰਲੇ ਪਾਸੇ ਸਾਡੇ ਕੰਗਰਾਲੀ ਰਾਜਪੂਤਾਂ ਲੱਗੀ ਹੋਈ ਆ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ ਇੰਨਾ ਪੋਲਿਊਸ਼ਨ ਆ ਉੱਥੇ ਪਰ ਉਹ ਜਦੋਂ ਉਹ ਲੱਗ ਚੁੱਕੀਆਂ ਨੇ ਉਹਨਾਂ ਨੂੰ ਥੋੜਾ ਜਿਆਦਾ ਸੰਗਠਨ ਕਰਦੀ ਲੋਡ ਪਈ ਇਸ ਕਰਕੇ ਸਾਨੂੰ ਪਤਾ ਪਹਿਲਾਂ ਹੀ ਲੱਗ ਗਿਆ ਇਸ ਕਰਕੇ ਅਸੀਂ ਸਾਡੇ ਦਾ ਚਾਰਦਵਾਰੀ ਵੀ ਨਹੀਂ ਹੋਈ ਜਾਂਦੀ ਇਸ ਕਰਕੇ ਅਸੀਂ ਇਹ ਕੱਟ ਰੱਖਿਆ ਸੀਗਾ ਵੀ ਇਹਨੂੰ ਹੁਣੇ ਹੀ ਇਹਨੂੰ ਤਬਦੀਲ ਕੀਤਾ ਜਾਵੇ ਕਿ ਸੋਹਰ ਪਾਪ ਪੈ ਜੇ ਲਈ ਬਾਤ ਲੈਣ ਇਹਨੂੰ ਇਹ ਬਾਇਓ ਗੈਸ ਹੈ ਜਿਹੜੀ ਇਹਨੂੰ ਇਹਦੀ ਆਰਡ ਦੇ ਵਿੱਚ ਬਾਅਦ ਦੇ ਵਿੱਚ ਜਿਵੇਂ ਆਪਣੇ ਇਹਦੀ ਗੰਨੇ ਦੀ ਮੈਲ ਆ ਉਹ ਵਰਤੀ ਜਾਂਦੀ ਹੈ ਉਹਦੇ ਕਰਕੇ ਫਿਰ ਪੋਲਿਊਸ਼ਨ ਬਹੁਤ ਹੁੰਦਾ ਹੈ ਆਲੇ-ਦੁਆਲੇ ਸਾਡੇ ਸਾਰੇ ਹੀ ਇਲਾਕਾ ਰਹਿਣ ਵਾਲਾ ਇਲਾਕਾ ਗਰੀਨ ਜ਼ੋਨ ਹੈ ਸਾਡਾ ਇਸ ਕਰਕੇ ਇਸ ਨੂੰ ਬੰਦ ਕੀਤਾ ਜਾਵੇ ਪਬਲਿਕ ਸੇਫਟਾਈ ਦੀ ਆ ਸੇਫ ਜ਼ੋਨ ਹੈ ਜਦੋਂ ਸੇਫ ਜ਼ੋਨ ਦੇ ਵਿੱਚ ਸੇਫ ਜ਼ੋਨ ਵਾਲੀ ਕੋਈ ਇੰਡਸਟਰੀ ਲਾ ਲੈਣ ਅਸੀਂ ਕਿਹੜਾ ਉਹਨਾਂ ਨੂੰ ਕਹਿੰਦੇ ਹਾਂ ਸੈਲਰ ਲਾ ਲੈਣਾ ਕੋਈ ਹੋਰ ਇੰਡਸਟਰੀ ਲਾ ਲੈਣਾ ਜਿਹਦੇ ਵਿੱਚੋਂ ਨਾ ਇਹਨਾਂ ਪੋਲਿਊਸ਼ਨ ਦਾ ਹੋਵੇ ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਕਿ ਵੀ ਨਾ ਲਾਉਣ ਸਾਡੇ ਇੰਡਸਟਰੀ ਲੋਕਾਂ ਦਾ ਰੋਜ਼ਗਾਰ ਹੀ ਦੇਣਾ ਕੋਈ ਹੋਰ ਇੰਡਸਟਰੀ ਲਾ ਕੇ ਦੇਣ ਫੀਡ ਫੈਕਟਰੀ ਲਾ ਲੈਣ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓ ਗੈਸ ਦਾ ਉਹਦੇ ਸਬੰਧ ਦੇ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ ਭਾਰੀ ਗਿਣਤੀ ਦੇ ਵਿੱਚ ਉਹਨਾਂ ਨੂੰ ਐਡਵਾਂਸ ਆ ਵੀ ਜਿਹੜੇ ਸਾਡੇ ਵਾਤਾਵਰਣ ਨੂੰ ਪ੍ਰਦੂਸ਼ਣ ਨਾ ਕੀਤਾ ਜਾਵੇ ਕਿਉਂਕਿ ਸਾਡੇ ਕੋਲ ਜਿਹੜਾ ਇਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ ਲੋਕ ਇੱਥੇ ਸ਼ਹਿਰ ਸ਼ੁਰ ਕਰਦੇ ਆਮ ਇਹ ਪਲਾਟ ਆ ਜਿਹੜਾ ਇਹਨੂੰ ਕਿਤੇ ਹੋਰ ਲਾਇਆ ਜਾਵੇ ਇਸ ਕਰਕੇ ਨਾਕਾਣ ਵਾਸੀਆਂ ਨੇ ਪੂਰੇ ਜ਼ੋਰ ਨਾਲ ਅਪੀਲ ਕੀਤੀ ਆ ਜੇ ਉਹ ਪਾਰਟੀ ਨੇ ਜ਼ਮੀਨ ਲਈ ਆ ਤਾਂ ਉਹ ਪਾਰਟੀ ਇਸ ਨੂੰ ਹੋਰ ਕਿਸੇ ਇੰਡਸਟਰੀ ਦੇ ਵਿੱਚ ਤਬਦੀਲ ਕਰਕੇ ਆਪਣੀ ਲਵਾ ਲਵੇ। ਇਹ ਅਸਰ ਤੁਹਾਡੇ ਕੋਈ ਸਰਕਾਰ ਨੇ ਕਰਨਾ ਉਹਨਾਂ ਦੀਆਂ ਵੀ ਕੋਈ ਡਿਮਾਂਡਸ ਨੇ ਸਾਡੇ ਨਾਲ ਵੀ ਉਹਨਾਂ ਦਾ ਕੋਈ ਰਿਲੇਸ਼ਨ ਹੈਗਾ। ਸਾਡਾ ਉਹਨਾਂ ਨਾਲ ਰਿਲੇਸ਼ਨ ਹੈ। ਜੋ ਸਾਡੀ ਨਹੀਂ ਸੁਣਨਗੇ ਫਿਰ ਉਹ ਕੀ ਦੀ ਸੁਣਨਗੇ? ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਤੌਰ ਤੇ ਵੀ ਇਹਨੂੰ ਬੰਦ ਕਰਾਉਣ। ਉਹਨਾਂ ਨੇ ਕਦੇ ਪਬਲਿਕ ਨਹੀਂ ਚਾਹੀਦੀ। ਪਿੰਡ ਮੁਸਕਾਵਤ 35 ਦਿਨ ਹੋ ਗਏ ਧਰਨਾ ਚੱਲਦੇ ਨੂੰ। ਅੱਜ ਤੱਕ ਹੱਲ ਨਹੀਂ ਹੋਇਆ ਉਹਦਾ ਵੀ। ਹੁਣ ਲੱਗਦਾ ਵੀ ਅੱਜ ਜਿਹੜੇ ਐਮਐਲਏ ਤੋਂ ਆਏ ਸੀ ਕਰਨਗੇ ਕੋਈ। ਦੇਖੋ ਜੀ ਅਸੀਂ ਤਾਂ ਕਹਿੰਦੇ ਆ ਜੀ ਵੀ ਸਾਡਾ ਹੱਲ ਹੋਣਾ ਚਾਹੀਦਾ, ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ। ਕਿ ਜੇ ਨਾ ਇਹਨਾਂ ਨੇ ਕੁਝ ਕਰਿਆ ਸਾਨੂੰ ਵੀ ਲਾਉਣਾ ਪੈਣਾ ਦੇਖ ਲਓ ਪਹਿਲਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕੀ ਕੁਝ ਹੋਇਆ ਕਹਾ ਇਦੋਂ ਵੀ ਕਹਾ ਜਾਂਦਾ ਰਹੂਗਾ ਫਿਰ ਤੇ ਅੱਜ ਐਮਐਲਏ ਵੀ ਪਹੁੰਚੇ ਸੀ ਇੱਥੇ ਦੋਨੇ ਕੀ ਕਹਿਣਾ ਉਹਨਾਂ ਦਾ ਹਾਂਜੀ ਐਮਐਲਏ ਸਾਹਿਬ ਦੇਖੋ ਜਗਤਾਰ ਸਿੰਘ ਜੀ ਬਿਆਲਪੁਰਾ ਹਲਕਾ ਐਮਐਲਏ ਤੋਂ ਸਮਰਾਲੇ ਤੋਂ ਐਮਐਲਏ ਨੇ ਤੇ ਕਰਨਪ੍ਰੀਤ ਸੌਂਧ ਜੀ ਖੰਨੇ ਤੋਂ ਐਮਐਲਏ ਨੇ ਜਿਹੜੇ ਉਹ ਵੀ ਪਬਲਿਕ ਦੀ ਮੰਗ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਸੀ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਪਲਾਟ ਨੂੰ ਅਸੀਂ ਰੋਕਣ ਦੇ ਵਿੱਚ ਤੁਹਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਸਰਕਾਰ ਨੂੰ ਵੀ ਉਹ ਆਪਣੇ ਵੱਲੋਂ ਲੈਟਰ ਦੇ ਤੇ ਉਹ ਗੱਲ ਇਹ ਆ ਜੀ ਜਿਹੜੇ ਹੁਣ ਇਦਾਂ ਦੇ ਇੰਡਸਟਰੀ ਹੁੰਦੇ ਨੇ ਇਹ بڑے ਘਰਾਣਿਆਂ ਨਾਲ ਲਿੰਕਡ ਹੁੰਦੇ ਨੇ ਇਹ ਸਰਮਾਇਦਾਰ ਪਾਰਟੀਆਂ ਨੇ ਜਿਹੜੇ ਅਸੀਂ ਲੋਕਾਂ ਇੱਕ ਗਰੀਬ ਪਰਿਵਾਰਾਂ ਚੋਂ ਆ ਪਿੰਡ ਪਿੰਡੂ ਲੋਕਾਂ ਸਾਨੂੰ ਉੱਥੇ ਤੇ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਨਹੀਂ ਇਹਨਾਂ ਦੀ ਪਹੁੰਚ ਹੁੰਦੀ ਆ ਪਰ ਸਾਡਾ ਜਿਹੜਾ ਮਤਲਬ ਹੈ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੇ ਵਾਤਾਵਰਣ ਨੂੰ ਬਚਾਉਣਾ ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਅਸੀਂ ਇਹ ਪਲਾਂਟ ਹੈ ਜਿਹੜਾ ਇਸ ਏਰੀਆ 'ਚ ਲੱਗਣ ਨਹੀਂ ਦੇਣਾ ਇਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ 'ਚ ਇਹ ਪਲਾਂਟ ਲੱਗੇ ਹੋਏ ਨੇ ਚਾਹੇ ਕੁੰਗਰਾਲੀ ਰਾਜਪੂਤਾ ਲੱਗਿਆ ਚਾਹੇ ਮੁਸਕਾਬਾਦ ਲੱਗਿਆ ਸਮਰਾਲੇ ਹਲਕੇ 'ਚ ਜਿਹੜੇ ਪੁਰਾਣੇ ਪਹਿਲਾਂ ਪਲਾਂਟ ਲੱਗੇ ਹੋਏ ਨੇ ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦੇ 스ਮੈਲ ਹੈ ਜਿਹੜੀ ਇਹ ਤਾਂ 스ਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ ਕਿ ਇਹਦੇ ਨਾਲ ਜਿਹੜਾ ਇਹ ਕਹਿੰਦੇ ਵੀ ਜਿਹੜਾ ਪਾਣੀ ਹੈ ਇਹਦੇ 'ਚੋਂ ਨਿਕਲਦਾ ਉਹ ਪਾ ਕਬੀਮਾਰੀਆਂ ਲੱਗਣ ਦਾ ਸਾਨੂੰ ਖਦਸ਼ ਹੈ ਔਰ ਇਹਦੇ ਵਿੱਚ ਜਿਹੜਾ ਸਾਡੇ ਖੰਨੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਹੈ ਘਰਾਲੀ ਰਾਜਪੂਤਾਂ ਉਸ ਪਲਾਂਟ ਦੇ ਉੱਤੇ ਧਰਨਾ ਚੱਲਦੇ ਨੂੰ ਅੱਜ ਤਕਰੀਬਨ 35 ਦਿਨ ਹੋ ਗਏ ਮੈਂ ਉਸ ਧਰਨੇ ਦੇ ਉੱਤੇ ਗਿਆ ਸੀਗਾ ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਜਿਹੜੇ ਆਲਾ ਅਫਸਰ ਸੀ ਉਹ ਸਾਰੇ ਸੱਦੇ ਸੀ ਉੱਥੇ ਜਿਹੜਾ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ ਜਦੋਂ ਉਹਦਾ ਸੈਂਪਲ ਭਰਵਾਇਆ ਗਿਆ ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ ਜਿਹਦੇ ਕਰਕੇ ਹੁਣ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਹੈ ਪਲਾਂਟ ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਕਿ ਇਹ ਪਹਿਲਾਂ ਹੀ ਪ੍ਰਕੌਸ਼ਨਰੀ ਮੇਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਔਰ ਇਹ ਕਹਿੰਦੇ ਨੇ ਕਿ ਆਪਾਂ ਇਸ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣੀ ਨਹੀਂ ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਇਹ ਦੋ ਕੈਟਾਗਰੀਆਂ ਦੇ ਪਲਾਂਟ ਨੇ ਇੱਕ ਕੈਟਾਗਰੀ A ਇੱਕ ਕੈਟਾਗਰੀ B ਜਿਹੜੀ A ਕੈਟਾਗਰੀ ਦੇ CBG ਪਲਾਂਟ ਨੇ ਉਹਦੇ 'ਚ ਸਿਰਫ ਤੇ ਸਿਰਫ ਤੁਸੀਂ ਜਿਹੜਾ ਪਰਾਲੀ ਤੇ ਨਾਲ ਜਿਹੜਾ ਸੁੱਕਿਆ ਮਤਲਬ ਕਿ ਬਾਇਓ ਗੈਸ ਸੁੱਕੀ ਹੁੰਦੀ ਹੈ ਜਿਹੜੇ ਸੁੱਕੀ ਵਰਤ ਸਕਦੇ ਹੋ ਸੁੱਕਾ ਗੋਹਾ ਵਰਤ ਸਕਦੇ ਹੋ ਪਰ ਜਿਹੜੀ ਕੈਟਾਗਰੀ B ਹੈ ਉਹ ਪਲਾਂਟ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ ਉਹ ਜਿਹੜਾ ਪਲਾਂਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਏ 'ਚ ਲੱਗ ਸਕਦਾ ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ ਉੱਥੇ ਪਾਣੀ ਨੂੰ ਟ੍ਰੀਟਮੈਂਟ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਉਹ ਟ੍ਰੀਟਮੈਂਟ ਪਲਾਂਟ ਲੱਗੇ ਹੋਣ ਤੇ ਜਿਹੜਾ ਪਿੱਛੇ ਰੈਜ਼ਿਡਿਊ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਡ ਤੱਕ ਲਿਜਾਣ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਇਆ ਹੋਣ। ਸੋ ਇਸ ਕਰਕੇ ਇਹ ਕਰਦੇ ਇਹਦੇ ਵਿੱਚ ਇੱਕ ਜਿਹੜੀ ਸਾਡੇ ਏਰੀਆ 'ਚ ਦਿੱਕਤ ਆਈ ਹੈ ਮੈਂ ਤਾਂ ਉਹਦੇ ਬਾਰੇ ਦੱਸ ਸਕਦਾ ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ A ਦਾ ਕਿ ਅਸੀਂ ਉਹਰੇ ਨਾਂ ਤਾਂ ਜ਼ੀਰਾ ਵਰਤਾਂਗੇ ਨਾ ਔਰੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ। ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਾਇਸੈਂਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ ਉਹ ਉਹ ਦੂਆ ਰੈਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਆ ਜਿਹਦੇ ਕਰਕੇ ਸਾਡੇ ਏਰੀਆ 'ਚ ਪ੍ਰੋਬਲਮ ਆਈ ਹੈ ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਅਸੀਂ ਇਹ ਨੋਟਿਸ 'ਚ ਵੀ ਲਿਆਤੀ ਮੇਰਾ ਨਾਮ ਜੈਸੀ ਸਿੰਘ ਹੈ ਜੀ ਇਹ ਕੀ ਗੱਲ ਵਣ ਇਹ ਲੈਕ ਆਫ ਐਜੂਕੇਸ਼ਨ ਹੈ ਜੀ ਲੋਕਾਂ ਨੂੰ ਅਜੇ ਇਹ ਨਹੀਂ ਪਤਾ ਇਹਦਾ ਕੀ ਰਾਮ ਮਟੀਰੀਅਲ ਕੀ ਹੈ ਇਹਦੀ ਪ੍ਰੋਸੈਸਿੰਗ ਕੀ ਹੈ ਇਹਦਾ ਸਿੱਧਾ ਜਿਹਾ ਸਾਬੇ ਜੀ ਦੀ ਫਰਮੈਂਟੇਸ਼ਨ ਹੋਣੀ ਹੈ ਜੀ ਸਾਡੇ ਕੋਈ ਚਿਮਨੀ ਨਹੀਂ ਅਸੀਂ ਕੋਈ ਬੋਰਵੈਲ ਕਰਕੇ ਧਰਤੀ 'ਚ ਤੁਸੀਂ ਨਹੀਂ ਪਾਉਣਾ ਤੇ ਸਾਡਾ ਰੈਜੀਵੀਓ ਜੀ ਹੋਇਆ ਜੀ ਇਹ ਇੱਕ ਵਾਈਟ ਪ੍ਰੋਜੈਕਟ ਹੈ ਨਾਟ ਈਵਨ ਗ੍ਰੀਨ ਵਾਈਟ ਪ੍ਰੋਜੈਕਟ ਹੈ ਜੀ ਅਸੀਂ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ ਕਿ ਕਿਉਂ ਵਿਰੋਧ ਕਰ ਰਹੇ ਨਹੀਂ ਪਰ ਸਾਡੀ ਗੱਲ ਨਹੀਂ ਜੀ ਸੁਣਦੇ ਪਰ ਸਰ ਮੈਂ ਆਪਣੇ ਪੰਜਾਬ ਵਾਸਤੇ ਕੁਝ ਕਰਨਾ ਆਇਆ ਸੀ ਅਸੀਂ ਸੋਚੇ ਸੀ ਜਦੋਂ ਸੀਐਮ ਸਾਹਿਬ ਕਹਿੰਦੇ ਸੀ ਪੰਜਾਬ ਵਾਪਸ ਆਓ ਹੁਣ ਪੰਜਾਬ ਪਹਿਲਾਂ ਵਰਗਾ ਨਹੀਂ ਰਿਹਾ ਨੌਜਵਾਨੀ ਦੀ ਪੰਜਾਬ ਨੂੰ ਲੋੜ ਹੈ ਸਰ ਮੈਂ ਇਹ ਸੋਚ ਕੇ ਪੰਜਾਬ ਆਇਆ ਸੀ ਪਰ ਮੈਨੂੰ ਲੱਗਦਾ ਜੀ ਇਹ ਜਿਹੜੀਆਂ ਗੱਲਾਂ ਸਿਰਫ ਹਵਾ ਜੀ ਨੇ ਰਿਐਲਿਟੀ ਦੇ ਨੇੜੇ ਕੁਝ ਵੀ ਨਹੀਂ ਹੈਗਾ ਜੀ ਇਸ ਤੋਂ ਪਹਿਲਾਂ ਬਿਜ਼ਨਸ ਜਿਹੜਾ ਤੁਸੀਂ ਪੰਜਾਬ 'ਚ ਸ਼ੁਰੂ ਕੀਤਾ ਹੈ ਇਹ ਕਿਤੇ ਹੋਰ ਵੀ ਸ਼ੁਰੂ ਕਰਨਾ ਚਾਹੁੰਦੇ ਹੋ ਹਾਂਜੀ ਸਰ ਐਕਚੁਅਲੀ ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ ਸੀ ਇਨਵੈਸਟ ਪੰਜਾਬ 'ਚ ਆਇਆ ਸੀ ਪਹਿਲਾਂ ਐਨ ਆਰ ਆਈ ਸਮਿਟ 'ਚ ਆਇਆ ਜੀ ਮੈਂ इंदौर ਉੱਥੇ ਜੀ ਮੈਨੂੰ ਮਹਾਰਾਸ਼ਟਰ ਗਵਰਨਰ ਵੱਲੋਂ ਵੀ ਆਫਰ ਹੋਈ ਐਮ ਪੀ ਗਵਰਨਮੈਂਟ ਵੱਲੋਂ ਵੀ ਮੈਨੂੰ ਆਫਰ ਹੋਈ ਫਰੀ ਜੀਮੀ ਤੇ ਆ ਯੂ ਪੀ ਦੀ ਪਾਲਿਸੀ ਹੈ ਜੀ ਇਹ ਮੇਰੀ ਯੂ ਪੀ ਦੀ ਲੈਟਰ ਹੈ ਜੀ ਮੇਰੀ ਕੰਪਨੀ ਦੇ ਨਾਮ ਦੀ ਤੇ ਇਹ ਯੂ ਪੀ ਗਵਰਨਮੈਂਟ ਦੀ ਪਾਲਿਸੀ ਹੈ ਜੀ ਜਿਸ ਦੇ ਵਿੱਚ ਮੈਨੂੰ 75 ਲੱਖ ਪਰ ਟਨ ਸਬਸਿਡੀ ਹੈ ਜੀ ਤੇ ਯੂਪੀ ਗਵਰਨਮੈਂਟ ਜ਼ਮੀਨ ਵੀ 1 ਰੁਪਏ ਏਕੜ ਉਹ ਦਿੰਦੀ ਹੈ ਪਰ ਪੰਜਾਬ ਗਵਰਨਮੈਂਟ ਕੁਝ ਨਹੀਂ ਆ ਪੰਜਾਬ ਹੀ ਕਿਉਂ ਚੁਣਿਆ ਇਹਦੇ ਲਈ ਪਹਿਲਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਮੈਂ ਅਮਰੀਕਾ ਦਾ ਰਹਿਣ ਵਾਲਾ ਜੀ ਫ੍ਰੈਜ਼ਮ ਕੈਲੀਫੋਰਨੀਆ ਸ਼ਹਿਰ ਜਿਹੜਾ ਨਾ ਜੀ ਤੇ ਹੁਣ 20 ਸਾਲ ਉੱਥੇ ਲਾ ਲੇ ਹੁਣ ਸੋਚਿਆ ਸੀ ਚਲੋ ਆਪਣੇ ਪਿੰਡ ਨੂੰ ਚਲੀਏ ਤੇ ਪਰ ਫੈਮਿਲੀ ਨੂੰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਸੋਚਿਆ ਉੱਥੇ ਜਾ ਕੇ ਬਿਜ਼ਨਸ ਸੈੱਟ ਕਰੀਏ ਤੇ ਫਿਰ ਫੈਮਿਲੀ ਇੱਥੇ ਆਵੇ ਕਿਵੇਂ ਦੇਖਦੇ ਹੋ ਵੀ ਜਿਹੜਾ ਵਿਰੋਧ ਹੈ ਹਲੇ ਤਾਂ ਬਣੀ ਵੀ ਨਹੀਂ ਗਈ ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ ਰੋਧ ਹੁਣ ਹੈ ਤਾਂ ਸਾਡੇ ਭੈਣ ਭਰਾ ਜੀ ਅਸੀਂ ਇਹਨਾਂ ਨੂੰ ਕਹਿੰਦੇ ਸਾਡੇ ਨਾਲ ਬੈਠੋ ਤੇ ਗੱਲ ਕਰੋ ਜਿਹੜਾ ਤੁਹਾਡਾ ਕੁਐਸਚਨ ਹੈ ਅਸੀਂ ਤੁਹਾਨੂੰ ਸੈਟੀਸਫਾਈ ਕਰਾਂਗੇ ਜੇ ਸਾਡੇ ਤੋਂ ਆਨਸਰ ਨਾ ਹੋਇਆ ਅਸੀਂ ਦਰਵਾਜ਼ਾ ਬੰਦ ਕਰਕੇ ਚੱਲ ਜਾਂਗੇ ਤੇ ਵਾਪਸ ਜਾਣਾ ਪਊਗਾ ਜੀ ਅਮਰੀਕਾ ਫਿਰ ਲੱਗਦਾ ਵੀ ਜਿਹੜੇ ਸਰਕਾਰਾਂ ਦੇ ਵਾਅਦੇ ਸੀ ਅਸੀਂ ਪ੍ਰਵਾਸ ਰੋਕਣਾ ਐਨ ਆਰ ਆਈ ਵਾਪਸ ਆਉਣਗੇ ਪੰਜਾਬ ਜਾ ਕੇ ਇਨਵੈਸਟ ਕਰਨਗੇ ਅਸੀਂ ਦੇਖ ਲਓ ਜੀ ਮੇਲਾ ਦੋਹਾਂ ਸਾਲਾਂ ਦਾ ਕੋਈ ਨਹੀਂ ਸੁਣਦਾ ਹੁਣ ਸਾਨੂੰ ਲੱਗਦਾ ਵੀ ਜਿਹੜਾ 20 ਸਾਲ ਪਹਿਲਾਂ ਡਿਸੀਜਨ ਲਿਆ ਸੀ ਵੀ ਇਹ ਮੋਲਕ ਛੱਡ ਕੇ ਜਾਣ ਦੀ ਭਲਾਈ ਹੈ ਅਸੀਂ ਨੌਜਵਾਨੀ ਨੂੰ ਰੋਕਦੇ ਸੀ ਕਿ ਮੈਂ ਗਲਤ ਐ ਜਿਹੜਾ ਮੈਂ ਕਹਿੰਨਾ ਵੀ ਆਹ ਸਟੇਟ 'ਚ ਕੰਮ ਕਰੋ ਸਰਕਾਰਾਂ ਸੁਣਦੀਆਂ ਨਹੀਂ ਜੀ ਟੀਵੀ ਦੇ ਤੇ ਸ਼ਰੂਫੇ ਛੱਡੀ ਜਾਓ ਜੀ ਖ਼ਬਰਾਂ ਦੀ ਇੰਨਾ ਮਰਜ਼ੀ ਰੌਲਾ ਪਾਈ ਜਾਓ ਐਨ ਆਰ ਐਸ ਆਰ ਕਮਿੰਗ ਬੈਕ ਮੈਂ ਢਾਈ ਸਾਲ ਲਾ ਲਈਏ ਇੱਥੇ ਤੇ ਮੈਨੂੰ ਤਾਂ ਨਹੀਂ ਲੱਗਦਾ ਜਿਹੜਾ ਹਾਲ ਮੇਰੇ ਨਾਲ ਹੋਇਆ ਵੀ ਕਿਸੇ ਹੋਰ ਨਾਲ ਹੋਵੇ